ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭੰਗਵਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਕੈਮਰਾ ਦੇ ਮਾਰ।
ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਤੋਂ ਪੰਜ ਨਗ ਦਿਖਾਵਾਂਗੇ, ਕੁਝ ਸੂਏ ਸਵਾਏ ਆ ਤੇ ਕੁਝ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਵੀਰ ਜੀ। ਬਹੁਤ ਵਧੀਆ। ਸਾਰੇ ਇੱਕ ਕੈਮਰਾ ਮਾੜਿਆ ਮਾਰ ਤੋਂ ਪਤਾ ਲੱਗਦਾ ਡੰਗਰ ਚਾਰ ਪੰਜ ਹੈਗੇ ਸਾਰਿਆਂ ਦੇ।
ਲਓ ਜੀ, ਲਓ ਜੀ, ਚਾਰ ਪੰਜ ਨਗ ਜਿਹੜੇ ਅੱਜ ਵੀਰ ਦੇ ਕੋਲ ਹੈਗੇ ਆ।
ਹਾਂ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਵੀਰ ਜੀ ਆਪਣਾ ਨਾਂ ਤੇ ਐਡਰੈਸ ਇੱਕ ਵਾਰੀ ਦੱਸ ਦਿਓ। ਅੱਛਾ ਜੀ, ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ। ਤੇ ਸੋਮਵਾਰ ਤਰੀਕ ਚੌਵੀ, ਸੋਮਵਾਰ ਤਰੀਕ ਚੌਵੀ
ਠੀਕ ਹੈ, ਠੀਕ ਜੀ। ਚੌਵੀ ਤਰੀਕ ਤੇ ਦਿਨ ਸੋਮਵਾਰ।
ਸੋਮਵਾਰ।
ਤੇ ਇਧਰੋਂ ਕਰ ਲਈਏ ਸ਼ੁਰੂਆਤ।
ਇਧਰੋਂ ਕਰ ਲਈਏ।
ਇਹ ਗੱਭਣ ਆ?
ਇਹ ਗੱਭਣ ਭਾਜੀ ਮੱਝ, ਇਹ ਮੱਝ ਭਾਈ ਦਸ ਦਿਨ ਲੈ ਜਾਣੇ ਆ, ਪੂਰੇ ਦਸ ਦਿਨ ਵੀ ਪੁੜਿਆਂ ਪੁੜਿਆਂ ਦੀ ਚੜਾਈ।
ਅੱਛਾ, ਕਿੰਨੇ ਕੁ ਦਿਨ ਖੜਦੀ ਜੇ? ਅੱਛਾ ਜੀ। ਹੂੰ
ਮੱਝ ਭਾਈ ਪੰਡਾਂ ਥੱਲੇ ਪਾ ਦੂਗੀ।
ਲਓ ਜੀ, ਲਾਗੇ ਚੈੱਕ ਕਰਾ ਦਿੰਨੇ ਇੱਕ ਵਾਰੀ।
ਹਲਾ ਹਲਾ ਹਾਂ, ਥੱਲੇ ਢਿੱਲਾ ਢਿੱਲਾ ਵੇਖੋ, ਆਹ ਵੇਖੋ ਕਿੱਡਾ ਬਾਨੇ ਮੁੰਡੇ।
ਲਓ, ਢਿੱਲਾਂ ਢਿੱਲਾਂ ਬੜੀਆਂ ਜ਼ਿਆਦਾ ਆ ਜੇ।
ਹਾਂ,
ਤੇ ਕਿੰਨਵਾਂ ਸੂਆ ਸੂਣਾ ਇਹਨੇ ਵੀਰ ਜੀ?
ਸੂਆ ਭਾਈ ਤੀਜਾ ਸੂਆ ਜੀ।
ਅੱਛਾ
ਦੁੱਧ ਦੀ ਗਰੰਟੀ ਹੈ, ਬਾਰਾਂ ਤੇਰਾਂ ਕਿਲੋ ਦੁੱਧ ਲੀਟਰ ਚ ਆਇਆ ਨਹੀਂ। ਇਹ ਵੀਰ ਕੋਲ ਦੱਸਿਆ ਵੀ ਇਹਨੇ ਆਂਦਾ ਜਿਹਨੂੰ ਮਰਜ਼ੀ ਵੀਰ ਗਰੰਟੀ ਦੀ ਭੇਜਣੀ।
ਅੱਛਾ, ਪੁੱਛ ਕੇ ਆਏ ਯਾਰ ਕੀ। ਠੀਕ ਜੇ, ਖੋਲੋ ਫਿਰ ਇਹਨੂੰ।
ਹਾਂ
ਏਦਾਂ ਮਾੜਾ ਜਿਹਾ ਪੁੱਛਿਆ ਹੋਵੇ ਨਾ ਕਿੰਨਾ ਕੁ ਦੁੱਧ ਡੰਗਰ ਭਰਦਾ, ਤੇ ਚਲੋ ਅਗਲੇ ਨੂੰ ਦੱਸਣ ਵਾਲੇ ਬਣੇ, ਕਿਉਂਕਿ ਦੁੱਧ ਦੇ ਹਿਸਾਬ ਨਾਲ ਮੁੱਲ ਪੈਂਦਾ ਪਸ਼ੂ ਦਾ।
ਹਾਂ, ਨਹੀਂ ਚੋਇਆ ਵੀ ਨਾ ਦੋ ਸੌ ਹੀ ਚੋਏ ਜੇ। ਬਾਕੀ ਥਾਂ ਚੱਡਾ ਵੇਖੋ, ਪਲੀ ਵੇਖੋ ਦੀ
ਹਾਂਜੀ, ਲਓ ਜੀ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਤੁਸੀਂ। ਕੱਦ ਕੁੱਦ ਚੰਗਾ, ਵਜਨ ਵੀ ਠੀਕ ਹੈ, ਬਾਕੀ ਸਿੰਗਾਂ ਦੀ ਥੋੜੀ ਖੁੱਲੀ ਹੈ ਤੇ ਤੇ ਵਜਨ ਦੇ ਹਿਸਾਬ ਨਾਲ ਸਿੰਗ ਵੀ ਫੱਬਦਾ।
ਪੂਰੀ ਪਲੀ ਆ ਭਾਈ, ਬਾਨੀ ਬੜੀ ਇਹਦੇ। ਅਗਲੇ ਬੰਨੇ ਵੇਖੋ ਨਾਲਾ ਨੂੜਾ ਬਾਨੇ
ਲਓ ਜੀ, ਕਰੋ ਚੈੱਕ ਲਾਗੇ ਨੂੰ। ਬਹਿ ਜਾਓ ਭਾਊ ਜੀ, ਬਹਿ ਜਾਓ। ਦੇਣ ਅਜੇ ਦਸ ਲੈ ਜਾਊਗੀ ਵੀਰ, ਕਹਿੰਦਾ ਕਿ ਚੰਗੀ ਖੁੱਲ ਜੂਗੀ ਥੱਲਿਓਂ।
ਭਾਈ, ਚੰਗੀ ਬਾਨੀ ਆ, ਤੇਰਾਂ ਚੌਦਾਂ ਨੂੰ ਦੁੱਧ ਭਰਿਆ ਲੀਟਰ ਵਾਲੇ ਨੇ।
ਤੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਭਰਿਆ ਵੀਰ ਦੇ ਕਹਿਣ ਮੁਤਾਬਕ।
ਹਾਂ, ਇੱਧਰ ਮਾਰੋ, ਲਿਆਓ ਕੈਮਰਾ, ਦੇਖੋ ਕਿਤੇ ਆ।
ਲਓ ਵੀਰ ਜੀ, ਕਿੱਧਰ ਮਾਰੀਏ ਕੈਮਰਾ?
ਹਾਂ, ਸਾਰੇ ਮੈਂ ਕਿ ਅਗਲੇ ਬੰਨੇ ਭਾਨਾ ਭੂਨਾ ਬਹਾਨਾ ਸਾਰੇ ਤੋਂ।
ਲਓ ਜੀ, ਅਗਲੇ ਬੰਨੇ ਤੋਂ ਚੈੱਕ ਕਰ ਲਓ ਇੱਕ ਵਾਰੀ। ਨਾੜਾਂ ਨੂੜਾਂ ਚੰਗੀਆਂ ਲੱਗੀਆਂ। ਤੇ ਬਾਕੀ ਇਹਦਾ ਰੇਟ ਕੀ ਕਰ ਦਈਏ ਵੀਰ ਜੀ?
ਰੇਟ ਵੀ ਜੀ ਜਿੱਦਾਂ ਦੁੱਧ ਵਾਲੀ ਮੱਝ ਆ ਮੰਨ ਲਓ, ਪਝੱਤਰ ਦੀ ਦੇ ਦਈਏ।
ਹਾਂਜੀ, ਪਝੱਤਰ ਦੀ ਨਹੀਂ, ਇਹਨੂੰ ਸੱਤਰ ਅੰਦਰ ਕਰੀਏ ਥੋੜੀ ਬਹੁਤੀ।
ਹਾਂਜੀ, ਪੂਰੇ ਸੱਤਰ ਦੀ ਭਾਈ ਦੇ ਦਾਂਗੇ। ਹਾਂ ਨਾ ਹੀ ਪਰ ਆ ਵੇਖੋ ਭਾਜੀ, ਬੰਨ ਨਾਲੋਂ ਕਦੇ ਤੋੜ ਦੇ ਹੁੰਦੇ ਸਾਰੀ ਉਹ ਬੰਨ ਨਾਲੋਂ ਕੁੜੀਏ ਵੇਖੋ।
ਪੂਰੇ ਸੱਤਰ ਦੀ। ਲਓ ਜੀ, ਕਰੋ ਚੈੱਕ। ਦਿਨ ਦਾ ਖੜਦੀ ਹੈ ਜੇ ਕਰਮ ਵਾਲੀ, ਮਨ ਚੰਗੀ ਜਾਊਗੀ।
ਹਾਂ ਹਾਂ ਵੀਰ ਜੀ, ਸੱਤਰ ਤੋਂ ਹਜ਼ਾਰ ਛੱਡ ਦਾਂਗੇ ਆਪਾਂ, ਦੋ ਹਜ਼ਾਰ ਹੀ ਛੱਡ ਦਾਂਗੇ ਭਾਜੀ।
ਤੇ ਕਰ ਦੋ ਥੋੜੀ ਬਹੁਤੀ, ਕਰ ਦੋ ਸੱਤਰ। ਹਾਂਜੀ, ਦੋ ਨਾ ਛੱਡੀਏ। ਲਓ ਜੀ, ਅਠਾਹਠ ਹਜ਼ਾਰ ਦੀ ਹੋ ਗਈ, ਗੱਭਣ ਤਿਆਰ।
ਬਾਕੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਤੇ ਛੋਟੇ ਛੋਟੇ ਮੁੱਲ ਜੇ ਵੇਲੋ।
ਛੋਟਾ ਜਿਹਾ ਮੁੱਲ ਕਰਤਾ ਵੀਰ ਨੇ।
ਹਾਂ,
ਤੀਜਾ ਸੂਆ, ਅਠਾਹਠ ਹਜ਼ਾਰ ਦੀ।
ਇਹ ਨੀਲੀ ਦੀ ਆ ਗਈ ਏ, ਨੀਲੀ ਰਾਵੀ।
ਤੇ ਦੋ ਨੰਬਰ ਤੇ ਕਿੱਦਾਂ ਜੀ? ਨੀਲੀ ਰਾਵੀ।
ਦੁੱਧ ਕੋਲ ਸੱਤਾਂ ਤੋਂ ਬਾਹਰ ਹੋ ਜੇ, ਅੱਠ ਵਜੇ, ਸਾਢੇ ਸੱਤ ਵਜੇ।
ਠੀਕ ਜੇ।
ਕੱਟੀ ਮਗਰ ਵੇਖੋ ਕਿੰਨੀ ਨਸਲ ਦੀ ਜੇ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਸੂਈ ਨੂੰ ਭਾਜੀ ਕੋਈ ਵੀਹ ਤੇ ਵੀਹ ਦੇ ਲੱਗ ਜਾ ਕੇ ਹੋ ਗਿਆ ਉਹ ਮਹੀਨਾ ਆਪਾਂ ਲੱਗ ਚੱਲ ਕੇ ਚੱਲੀਏ ਭਾਜੀ,
ਲਓ ਜੀ, ਮਗਰ ਕੱਟੀ ਵੀ ਸੋਹਣੀ ਆ ਗਈ, ਨੀਲੀ ਰਾਵੀ ਦੇ ਵਿੱਚ ਹੀ ਆ।
ਆਪਾਂ ਮਹੀਨਾ ਲਾਈਏ।
ਤੇ ਮਹੀਨਾ ਲਾ ਲੇ ਕੋਈ ਵੀਰ।
ਕੱਟੀ ਵੇਖੋ ਤੁਸੀਂ, ਕੱਟੀ ਦੀ ਬਰੀਡ ਵੇਖੋ।
ਲਓ ਜੀ, ਕਰੋ ਚੈੱਕ।
ਬਹੁਤ ਸੋਹਣੀ ਕੱਟੀ ਆ ਗਈ ਮਗਰ।
ਆਹ ਅਸਲ ਅੱਜ ਤੋੜਦੇ ਜੀ।
ਤੇ ਸੂਆ ਕਿਣਵਾ ਦੱਸਿਆ ਜਿਹਦਾ? ਸੂਆ ਵੀਰ ਜੀ ਕਿਣਵਾ ਜੇ?
ਤੂੰ ਬਾਅਦ ਦੂਜਾ ਆਂਦੇ, ਮੈਂ ਤੀਜਾ ਆਂਦਾ ਭਾਈ।
ਲਓ ਜੀ, ਤੀਸਰਾ ਸੂਆ ਵੀਰ ਕਹਿੰਦਾ। ਦੁੱਧ ਮੌਕੇ ਤੇ ਕਿੰਨਾ ਜੇ?
ਹੁਣ ਅੱਠ ਕਿਲੋ ਹੋਊਗਾ, ਆਪਾਂ ਸੱਤ ਕਿਲੋ ਕਰਕੇ ਦਵਾਂਗੇ ਭਾਈ।
ਸੱਤ ਲੀਟਰ ਦੀ ਜਿਹੜੀ ਗਰੰਟੀ ਆ, ਨਿਕਲੂਗਾ ਅੱਠ ਲੀਟਰ ਹੀ। ਤੇ ਬਾਕੀ ਵੀਰ ਜਿੰਨਾ ਕੁ ਦੁੱਧ ਦੱਸਦਾ, ਅਜੇ ਤੱਕ ਲਾਂਭਾ ਤੇ ਨਹੀਂ ਕੋਈ ਵੀ ਆਇਆ, ਤੇ ਓਨਾ ਕੁ ਨਿਕਲ ਆਉਂਦਾ। ਬਾਕੀ ਇਹਦੀ ਚਵਾਈ ਦਿਖਾ ਦਈਏ।
ਆ ਮਾੜੀ ਮਹਾਰਾਜ ਕੀ ਧਾਰਾ।
ਛੱਡੋ ਬੱਚਾ। ਲਓ ਜੀ, ਨੀਲੀ ਰਾਵੀ ਦੀ ਦੂਜੇ ਨੰਬਰ ਤੇ ਚਵਾਈ ਤੁਹਾਨੂੰ ਚੈੱਕ ਕਰਾ ਦਿੰਨੇ। ਛੱਡੋ ਛੱਡੋ। ਬੱਚਾ ਬਹੁਤ ਖੂਬਸੂਰਤ ਹੈ ਮਗਰ,
ਕੱਟੀ ਬੜੀ ਸੋਹਣੀ ਭਾਈ, ਹੋਰ ਗੱਲਾਂ ਦੀ ਗੱਲ ਆ।
ਤਿਆਰ ਵੀ ਛੇਤੀ ਹੋ ਜੂਗੀ, ਹੱਡਾਂ ਪੈਰਾਂ ਦੀ ਖੁੱਲੀ ਹੈ।
ਹਾਂਜੀ,
ਮਹੀਨੇ ਕੁ ਦੀ ਸੂਈ ਆ, ਸੱਤ ਲੀਟਰ ਦੀ ਵੀਰ ਗਰੰਟੀ ਦਊਗਾ।
ਹੋਊਗਾ ਅੱਠ, ਪਰ ਆਪਾਂ ਸੱਤ ਹੀ ਕਰਕੇ ਦਵਾਂਗੇ ਭਾਜੀ।
ਤੇ ਬਾਕੀ ਵੀਡੀਓ ਥੋੜੀ ਲੰਮੀ ਹੋ ਜਾਣੀ, ਆਪਾਂ ਪੌਜ਼ ਕਰ ਲੈਂਦੇ ਹਾਂ ਜਰਾ। ਪਸਮ ਵੀ ਤੁਹਾਨੂੰ ਦਿਖਾ ਦੇਣ ਲਾਗੇ ਤੋਂ ਥਣ ਥੁਣ ਇਹਦੇ। ਪਸਮ ਪਈ ਵੀਰ ਜੀ।
ਹਾਂਜੀ ਹਾਂਜੀ।
ਲਓ ਜੀ, ਲਾਗੇ ਤੋਂ ਕਰ ਲਓ ਚੈੱਕ ਤੁਸੀਂ। ਪਸਮਾ ਚੰਗਾ, ਥਣ ਥੁਣ ਚੰਗਾ ਕੱਢ ਆਇਆ ਕਰਮ ਵਾਲੀ ਨੇ। ਬੰਤਾ ਜੇ ਜਵਾਕ ਤੇ ਕੋਈ ਪਾੜਾ ਨਹੀਂ, ਗਾਲੀ ਪਈ ਮੱਝ। ਕਰੋ ਚਵਾਈ ਸ਼ੁਰੂ ਵੀਰ ਜੀ, ਥਣ ਥੁਣ ਚੋਗੇ।
ਹਾਂ ਵੀਰ ਜੀ, ਕਰ ਦਈਏ ਵੀਰ ਜੀ।
ਹਾਂਜੀ ਹਾਂਜੀ, ਕਰੋ ਸਟਾਰਟ। ਲਓ ਜੀ, ਅਗਲੇ ਥਣਾਂ ਦੀ ਚਵਾਈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਇੱਕ ਨੰਬਰ ਚਵਾਈ ਅਗਲੇ ਥਣਾਂ ਦੀ, ਐਨ ਗੋਲ ਧਾਰ। ਪੋਲੀ ਚਵਾਈ ਵੀਰ ਜੀ?
ਭਾਜੀ ਰੂੰ ਵਰਗੀ ਪੋਲੀ ਭਾਈ, ਕੋਈ ਬੱਚਾ ਜਿਹਨੂੰ ਨਹੀਂ ਵੀ ਚਾਹੀਦਾ ਵੀ ਮੈਂ ਚੋਦੂਗਾ।
ਠੀਕ ਜੀ। ਚਵਾਈ ਅਸਲ 'ਚ ਚਾਹੀਦੀ ਇਦਾਂ ਦੀ ਡੰਗਰ ਨੂੰ, ਨਜ਼ਾਰਾ ਆਉਂਦਾ ਚੋਣ ਦਾ।
ਹਾਂਜੀ,
ਲਓ ਜੀ, ਵੇਖ ਲਓ, ਗਾੜ ਚੋਤੀ ਹੈ ਵੀਰ ਨੇ। ਦਿਖਾ ਦੇ ਵੀਰ ਜੀ ਕਿੰਨੀ ਹੋ ਗਈ ਗਾੜ। ਡੇਢ ਕਿਲੋ ਹੋਊਗੀ, ਡੇਢ ਹੀ ਲਾ ਲਓ ਤੁਸੀਂ।
ਡੇਢ ਕਿਲੋ ਵਾਧੀ ਹੋ ਭਾਈ, ਡੇਢ ਲੱਗੇ। ਹੂੰ ਵੇਖੋ ਮਗਰ ਭਾਈ, ਵੇਖੋ ਹਟਾ ਆ ਵੇਖੋ
ਆ ਮਗਰਲੇ ਥਣਾਂ ਦੀ ਚਵਾਈ ਵੇਖ ਲਓ ਜੀ, ਇਹ ਵੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਐਨ ਗੋਲ ਧਾਰ ਆ। ਜੇ ਹਿਸਾਬ ਨਾਲ ਵੀਰ ਨੇ ਦੱਸਿਆ ਦੁੱਧ।
ਭਾਈ, ਆਪਣੀ ਆਦਮੀ ਥੱਲੇ ਦੁੱਧ ਛੱਡ ਦੋ ਡੰਗਰ ਦੇ, ਏਦਾਂ ਆਪਾਂ ਸਾਰੇ ਐ ਬਿਲਕੁਲ ਸਹੀ, ਨਾ ਕੰਮ ਗਲਤ ਕਰਨਾ ਨਾ ਕਰਾਉਣਾ।
ਹਾਂ ਹਾਂ ਹਾਂਜੀ,
ਵੇਖੋ
ਬਿਲਕੁਲ ਸਹੀ ਗੱਲ ਹੈ। ਵੀਰ ਨੇ ਸੱਤ ਲੀਟਰ ਜਿਹੜਾ, ਹਾਂਜੀ,
ਵੀਡੀਓ ਮੇਰਾ ਵੀਰ ਬਣੀਆਂ ਵੇਖ ਲਿਆ ਕਰ, ਇੱਥੇ ਆ ਕੇ ਲੱਦਣਾ ਉਹਦੇ ਤੋਂ ਵੇਖ ਲਿਆ ਕਰ, ਥੱਲੇ ਹੈਗਾ ਨਹੀਂ ਕੋਈ ਹੈਗਾ।
ਸੱਤ ਲੀਟਰ ਜਿਹੜਾ ਦੁੱਧ ਦੱਸਿਆ, ਤੇ ਜੇ ਹਿਸਾਬ ਨਾਲ ਚਵਾਈ ਚੱਲਣ ਦੀ ਹੈ, ਕਰਮ ਵਾਲੀ ਨੇ ਸਾਢੇ ਤਿੰਨ ਕਿਲੋ ਚਾਰ ਕਿਲੋ ਦੁੱਧ ਹੀ ਦੇ ਦੇਣਾ ਇੱਕ ਟਾਈਮ ਦਾ। ਹੜਾ
ਉਹ ਪਰਲੀ ਮਈ ਮਾਰਦੀਆਂ ਮੜੀਆਂ।
ਕੋਈ ਨਹੀਂ, ਕੋਈ ਨਹੀਂ, ਡੰਗਰ ਕਰਦੇ ਆ, ਗਾਲੀ ਪਈ ਆ, ਕੋਈ ਗੱਲ ਨਹੀਂ ਕਰਮ ਵਾਲੀ।
ਉਹਦੇ ਵਿੱਚ ਜੀ ਅੱਠ ਕਿਲੋ ਹੋਊਗਾ,
ਠੀਕ ਜੀ।
ਆਪਾਂ ਅੱਠ ਕਿਲੋ ਕਹਿ ਕੇ ਦਵਾਂਗੇ। ਆ ਵੇਲੇ ਵੀਰ ਜੀ ਨਿਚੜ ਗਈ ਥੱਲੇ।
ਲਓ ਜੀ, ਚਵਾਈ ਹੋ ਗਈ ਕੰਪਲੀਟ, ਬਾਕੀ ਥੱਲਿਓਂ ਐ ਭਗਾਨਿਆਂ ਕੋਲ ਨੁੱਚੜ ਗਈ ਜੇ। ਲਓ ਜੀ,
ਆ ਲਓ ਭਾਈ, ਦੁੱਧ ਵੀ ਜੀ ਚੰਗੀ ਸੇਵਾ ਹੋ ਗਈ ਨਾ, ਦਸ ਕਿਲੋ ਆਰਾਮ ਨਾਲ ਵੱਧ ਤੇ ਦਸ ਕਿਲੋ ਚਵਾਈ ਹੋਊ ਆਰਾਮ ਨਾਲ।
ਲਓ ਜੀ, ਕਰ ਲਓ ਚੈੱਕ। ਹਾਂਜੀ ਹਾਂਜੀ, ਭਰ ਜਾਣਾ, ਭਰ ਜਾਣਾ।
ਹਾਂ,
ਲਓ ਵੀਰ ਜੀ, ਚਵਾਈ ਕੰਪਲੀਟ ਹੋ ਗਈ। ਦੁੱਧ ਕਰਮ ਵਾਲੀ ਨੇ ਚਾਰ ਤੋਂ ਪਲੱਸ ਹੀ ਦਿੱਤਾ।
ਆ ਵੇਲੋ, ਇਹ ਨਾ ਮੇਰਾ ਵੀਰ ਕਵੇ ਪਨੀ ਥੱਲੇ, ਸਾਡਾ ਕੰਮ ਨਹੀਂ ਅੱਧੀਆਂ ਚੋ ਕੇ ਛੱਡ ਦੇਣਾ ਥੱਲੇ।
ਲਓ ਜੀ,
ਹਾਂ,
ਤੇ ਰੇਟ ਵੀਰ ਜੀ ਇਹਦਾ?
ਇਹ ਵੀ ਜੀ ਹਾਂ ਨਾ ਦੇਣੀ ਆਪਾਂ ਛਿਆਹਠ ਹਜ਼ਾਰ ਦੀ, ਭਾਵੇਂ ਕੋਈ ਛਿਆਹਠ ਦੀ ਉਹ ਲੈ ਜੇ, ਉਹ ਅਠਾਹਠ ਦੀ ਨਾ, ਭਾਵੇਂ ਕੋਈ ਛਿਆਹਠ ਦੀ ਆ ਲੈ ਜੇ ਤੇ ਭਾਵੇਂ ਉਹ ਅਠਾਹਠ ਦੀ ਲੈ ਜੇ,
ਛਿਆਹਠ ਹਜ਼ਾਰ ਦੀ। ਹਾਂਜੀ, ਅਠਾਹਠ ਦੀ। ਲਓ ਜੀ, ਇਹਦੇ ਨਾਲ ਦੋ ਹਜ਼ਾਰ ਉਹ ਵੀ ਘਟਾਤੀ ਵੀਰ ਨੇ। ਜੇ ਕੋਈ ਜੋੜਾ ਖੜੇ ਦੇ ਪੈਂਹਠ ਪੈਂਹਠ ਦਾ।
ਪੈਂਹਠ ਪੈਂਹਠ ਦੇ ਦਾਂਗੇ।
ਲਓ ਜੀ, ਫਿਰ ਪੈਂਹਠ ਪੈਂਹਠ ਦਾ ਜੋੜਾ ਹੀ। ਦੋਵੇਂ ਚੰਗੀਆਂ ਕਰਮ ਵਾਲੀਆਂ, ਕੱਦ ਵਜਨ ਦੇ ਹਿਸਾਬ ਨਾਲ ਵਜਨ ਵੀ।
ਪੈਂਹਠ ਦੀ ਉਹ ਦੇ ਦਾਂਗੇ ਤੇ ਪੈਂਹਠ ਦੀ ਇਹ ਦੇ ਦਾਂਗੇ, ਤੇ ਜੇ ਕੋਈ ਕੱਲੀ ਕੱਲੀ ਖੜੋ ਫਿਰ ਅਠਾਹਠ ਦੀ ਉਹ ਤੇ ਛਿਆਹਠ ਦੀ ਆ।
ਹਾਂਜੀ ਹਾਂਜੀ, ਠੀਕ ਜੀ।
ਹਾਂ,
ਲਓ ਜੀ, ਤੁਸੀਂ ਸੁਣ ਹੀ ਲਿਆ। ਬਾਕੀ ਤੀਜੇ ਨੰਬਰ ਤੇ ਵੀਰ ਜੀ।
ਤੀਜੇ ਨੰਬਰ ਤੇ ਭਾਈ ਸੂਈ ਜੇ, ਇਹਦੇ ਨੂੰ ਕੱਟਾ ਜੇ, ਇਹਨੂੰ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਿਆ ਉਹ ਕੱਟਾ ਜੇ।
ਅੱਛਾ ਜੀ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ? ਦਿਖਾ ਦਿੰਦੇ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹ ਕੋਈ ਦੁੱਧ ਹੋਊਗਾ ਅੱਠ ਕਿਲੋ, ਕੰਡੇ ਦੇ ਚਾੜ ਕੇ ਦੋ ਡੰਗ ਮਿਲੇ ਕੋ ਨੌ ਉੱਪਰ ਆਪਾਂ ਅੱਠ ਕਿਲੋ।
ਅੱਛਾ ਜੀ, ਹਾਂਜੀ।
ਇਹਦੇ ਮਗਲੇ ਥਾਂ 'ਚ ਇਹਦਾ ਲੰਮਾ ਥਾਂ 'ਚ ਧਾਰਾਂ ਥੋੜੀ ਘੱਟ ਜੇ ਇਧਰਲੇ ਥਾਂ 'ਚ।
ਅੱਛਾ, ਜਿਹੜਾ ਲੰਮਾ ਬਹਿਣੀ ਵਾਲ ਦਾ ਕਿੰਨੀਆਂ ਘੱਟ ਹੋਣਗੀਆਂ?
ਹਾਂ, ਅਸੀਂ ਵੀਰ ਕੋਈ ਦਸ ਬਾਰਾਂ ਏਦਾਂ ਹੀ ਕਹਿ ਕੇ ਦਵਾਂਗੇ ਯਾਰ,
ਲਓ ਜੀ, ਜਿਹੜਾ ਮਗਰਲਾ ਬਹਿਣੀ ਦਾ ਥਣ ਆ ਉਹ ਅੱਧਾ ਹੀ ਲਾਓ ਤੁਸੀਂ।
ਆ ਹੋਣਗੇ ਘੱਟ ਥੋੜੀਆਂ ਹੀ, ਪਰ ਆਪਾਂ ਇਹਨਾਂ ਹੀ ਕਰਕੇ ਦਵਾਂਗੇ ਭਾਈ।
ਅੱਛਾ ਜੀ, ਤੇ ਸੂਆ ਕਿੰਨਵਾਂ ਜੇ ਇਹਦਾ?
ਸੂਆ ਦੂਜਾ ਨਹੀਂ ਤੀਜਾ ਹੀ ਲਾਵੇ ਕੋਈ ਵੀ। ਆਹ ਹੀ ਕੱਟਾ ਦਾ, ਤਾਜੀ ਸੂਈ ਕੱਟਾ ਜੀ, ਆਹ ਹੀ ਕੱਟਾ ਦਾ ਉਹਦਾ ਖਲੋਤਾ ਆ।
ਇਹਦਾ ਵੀ ਸੂਆ ਕੋਈ ਤੀਜਾ ਹੀ ਲਾਵੇ ਵੀਰ ਕਹਿੰਦਾ। ਦੁੱਧ ਸਾਈਡ ਤੇ ਕਰਦੇ ਮਾੜਾ ਜਿਹਾ। ਲਓ ਜੀ, ਕੱਟਾ ਵੀ ਦਿਖਾ ਦਿੰਦੇ। ਇਹ ਜਿਹੜਾ ਖਲੋਤਾ ਪਰਲੇ ਬੰਨੇ, ਇੱਧਰ ਨੂੰ ਕਰੋ ਤੁਸੀਂ, ਮੈਂ ਦਿਖਾ ਦਿੰਦਾ, ਕੋਈ ਨਹੀਂ।
ਹਾਂਜੀ ਹਾਂਜੀ। ਹਾਂ, ਦੁੱਧ ਭਾਈ ਇਹ ਵੀ ਦੁੱਧ ਚਵਾਊ ਮਈ ਤੇਰਾਂ ਕਿਲੋ ਕਿਲੋ ਵੀ ਹੁਣ ਨੌ ਕਿਲੋ ਉੱਪਰ ਆਪਾਂ ਅੱਠ ਕਿਲੋ ਲਗਾਵਾਂਗੇ, ਹੋਊ ਨੌ ਹੀ।
ਲਓ ਜੀ, ਆਹ ਮੇਲ ਕਾਫ ਜੇ ਮਗਰ। ਹੁਣ ਮੌਕੇ ਤੇ ਕਹਿੰਦਾ ਅੱਠ ਕਿਲੋ। ਲਓ ਜੀ, ਮੌਕੇ ਤੇ ਜਿਹੜਾ ਅੱਠ ਲੀਟਰ ਦੁੱਧ ਤਿਆਰ ਆ, ਮਗਰਲਾ ਥਣ ਬਹਿਣੀ ਵਾਲਾ ਅੱਧਾ ਜੀ।
ਹਾਂ ਭਾਜੀ ਸਾਰੀ ਚੋਣ ਇੱਕ ਨੰਬਰ ਦੀ ਮਈ, ਚਵਾਈ ਮੇਰੀ ਗਲਤ ਹੋਵੇ ਗੱਡੀ ਕੋ ਲੈ ਗਿਆ ਜੇ ਮੇਰਾ ਵੀਰ।
ਤੇ ਬਾਕੀ ਚਵਾਈ ਚਵਾਈ ਇੱਕ ਨੰਬਰ ਆ ਵੀਰ। ਸੂਆ ਤੀਸਰਾ।
ਸੂਆ ਤੀਸਰਾ ਗੱਡੀ ਲੈ ਗਿਆ ਜੇ, ਚਵਾਈ ਗਲਤ ਹੋਵੇ ਮੇਰੀ ਮੱਝ ਮੇਰੇ ਨਾਲ, ਉਹਦੀ ਮੇਰੀ ਗਰੰਟੀ ਫੁੱਲ ਆ।
ਹਾਂਜੀ, ਠੀਕ ਜੀ।
ਉਹ ਛੱਟਾ ਥਣ ਘਾਟ ਵਾਧ ਹੋਵੇ ਗਰੰਟੀ ਆਪਣੀ।
ਤੇ ਰੇਟ ਇਹਦਾ
ਰੇਟ ਇਹ ਵੀ ਭਾਈ ਸੇਮ ਦੇ ਦਾਂਗੇ,
ਪੈਂਹਠ ਦੀ?
ਉਹਦਾ ਮੁੱਲ ਦਾ ਆਪਾਂ ਸੱਤਰ ਕਰਾ ਲਓ ਭਾਵੇਂ ਜੋ ਬਹੱਤਰ ਕਰਾ ਲਓ, ਪਰ ਇਹ ਵੀ ਅਠਾਹਠ ਹਜ਼ਾਰ ਦੇ ਦਾਂਗੇ, ਅਠਾਹਠ ਹੀ ਦੇ ਦਾਂਗੇ ਭਾਈ।
ਹਾਂ, ਅਠਾਹਠ ਦੀ ਤੇ ਪੈਂਹਠ ਦੀ ਕਰੀਏ? ਨਹੀਂ, ਪੈਂਹਠ ਦੀ ਕਰਦੀ।
ਪੈਂਹਠ ਤੇ ਨਹੀਂ ਚੰਗੀ ਝੋਟੀ ਦੱਸਾਂਗੇ, ਇਹ ਦੂਜੀ ਝੋਟੀ ਮਾਰ ਨਹੀਂ ਥਾਂ ਤੇ ਹੈਗਾ, ਪਰ ਨਹੀਂ ਅੱਧਾ ਵੀ ਅੱਧਾ ਇੰਨਾ ਵੀ ਨਹੀਂ ਫਰਕ, ਉਹਦਾ ਆਪਾਂ ਦੱਸਣ ਦੇ ਆ।
ਨਹੀਂ ਹੈ ਚੰਗੀ ਆ, ਥਣ ਅੱਧਾ ਹੈ।
ਬਾਕੀ ਮਹੀਂ ਦੁੱਧ ਵਾਲੀ ਆ, ਸਾਰਾ ਸੂਆ ਵੇਖੋ ਨਾ, ਅਗਲੇ ਬੰਨੇ ਮਾਰੋ, ਉਹ ਆਮ ਦੇਸੀ ਮੱਝ ਨਹੀਂ ਹੈਗੀ ਇਹ।
ਅੱਛਾ ਜੀ, ਘਰ ਦੀ ਹੁਣ ਮੇਰਾ ਮਾਨ ਤਾਨ ਕਰ ਹੀ ਸਕਦੇ ਇੰਨਾ ਕੁ।
ਚੱਲ ਭਰਾ ਜੋ ਪੈਂਹਠ ਦੀ ਗੱਲ, ਪੈਂਹਠ ਦੀ ਭਰਾ ਦੇ ਦਾਂਗੇ।
ਲਓ ਜੀ, ਪੈਂਹਠ ਹਜ਼ਾਰ ਦੇ। ਗੁੱਸਾ ਨਾ ਕਰ ਲਈ ਕਿਤੇ।
ਨਹੀਂ ਗੁੱਸਾ ਭਰਾ ਜੇ ਤੂੰ ਕਹਿਤਾ, ਪਰ ਦੁੱਧ ਨੌ ਕਿਲੋ ਹੋਊ ਕੋ, ਆਪਾਂ ਅੱਠ ਕਹਿੰਦੇ ਨੌ ਹੀ ਆ।
ਹਾਂ, ਅੱਛਾ, ਠੀਕ ਜੀ।
ਹਾਂ
ਲਓ ਜੀ, ਦੁੱਧ ਜਿਹੜਾ ਨੌ ਲੀਟਰ ਹੀ ਹੋਊ, ਬਾਕੀ ਸਿੱਧ ਪੱਧਰੀ ਝੋਟੀ ਚੰਗੀ ਆ ਤੇ ਪੈਂਹਠ ਹਜ਼ਾਰ ਦੀ ਵੀਰ ਇਹ ਵੀ ਦੇ ਦੂਗਾ।
ਹਾਂ ਆ ਹਾਂ ਪੈਂਹਠ ਦੀ ਵੀਰ ਜੀ ਤਿੰਨਾਂ ਦੀ ਜਿਹੜੀ ਮਰਜ਼ੀ ਲੈ ਜਾਓ, ਆਫਰ ਹੀ ਲਾਤਾ ਜੀ, ਜਿਹੜੀ ਮਰਜ਼ੀ ਲੈ ਜੀ।
ਆਹ ਕਿਵੇਂ ਜੇ ਵੀਰ ਜੀ? ਪੈਂਹਠ ਪੈਂਹਠ ਹਜ਼ਾਰ ਦੀਆਂ ਤਿੰਨੇ ਹੀ, ਜਿਹੜੀ ਮਰਜ਼ੀ ਕੋਈ ਲੈ ਜਾ।
ਚੌਂਹਠ ਵਾਲਾ ਫੋਨ ਨਾ ਕਰੇ ਮੈਨੂੰ ਮੇਰਾ ਵੀਰ।
ਠੀਕ, ਚੌਂਹਠ ਵਾਲਾ ਵੀਰ ਕਹਿੰਦਾ ਕਿ ਫੋਨ ਨਾ ਹੀ ਕਰੇ।
ਹਾਂ, ਇਹ ਭਾਈ ਸਾਢੇ ਸੱਤਾਂ ਮਹੀਨੇ ਦੀ ਗੱਭਣ ਜੀ, ਦੁੱਧ ਡੇਢ ਕਿਲੋ ਅੱਧਾ ਕਿਲੋ ਦੀ ਥਾਣੀ ਵੇਖਣ ਵਾਲੀ ਗੱਲ ਜੀ, ਐਵੇਂ ਜਮਾਂਦਰੂ ਤਿੰਨ ਜੀ।
ਤੇ ਇਹ ਕਿੱਦਾਂ ਜੇ ਚੌਥੇ ਨੰਬਰ ਦੇ? ਠੀਕ ਜੀ, ਚਮਾਂਦਰੋਂ ਹੀ ਤਿੰਨ ਥਾਣਿਆਂ ਤੇ ਲੈ ਆਓ ਵੀਰ ਜੀ, ਖੋਲ ਕੇ ਬਾਹਰ ਲੈ ਆਓ।
ਹਾਂ, ਇਹ ਤੇ ਚਲੋ ਮੈਂ ਹੁਣ ਵੀਡੀਓ ਪਾ ਦਾਂਗਾ ਤਾਂ ਮੈਂ ਘਰੇ ਰੱਖੀ ਇਹ ਹਿਸਾਬ ਨਾਲ, ਮੈਂ ਕਿਹਾ ਚੱਲ ਕੱਟੀ ਸਾਂਭੀ ਜਾਂਦੇ ਆ।
ਅੱਛਾ ਜੀ, ਚਲੋ ਪਾ ਦਿਓ ਵੀਡੀਓ, ਪਾ ਦਿਓ ਜੇ ਕਿਤੇ ਚੱਲਦੀ ਹੋਊ ਕਿਤੇ।
ਗਰਮੀ ਨਾ ਕਿਉਂ ਦੱਸਾਂ ਕਿਉਂ ਇੰਨੇ ਦੀ ਬੋਲਦੀ ਨਾ, ਇਹਨੇ ਗਰਮੀ 'ਚ ਭਾਈ ਸੂਣਾ ਵਾ, ਦਸ ਕਿਲੋ ਦੁੱਧ ਲੀਟਰ ਦਾ ਚਵਾਈ ਜਾਣਾ, ਇਹਦਾ ਕੋਈ ਘਾਟੇ ਵਾਲਾ ਕੰਮ ਹੀ ਨਹੀਂ।
ਹਾਂਜੀ, ਹੂੰ, ਹਾਂਜੀ ਹਾਂਜੀ, ਚਵਾਈ ਜਾਣਾ। ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਤੇ ਦੁੱਧ ਜਿਹੜਾ ਵੀ ਥਣ ਥੋੜੀ ਚੈੱਕ ਕਰ ਸਕਦੇ ਤੁਸੀਂ ਧਾਰਾ ਮਾਰ ਕੇ।
ਹਾਂ, ਸਾਢੇ ਸੱਤਾਂ ਦੀ ਗਰਮੀ ਸੂਣਾ ਦੁੱਧ ਨੇ ਦਸ ਕਿਲੋ। ਹਾਂ, ਦੂਜਾ ਸੂਆ ਝੋਟੀ ਆ, ਇਹ ਚ ਕਿਹੜਾ ਕੋਈ ਫਾਲਟ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਦਸ ਕਿਲੋ ਦੁੱਧ ਦੀ ਚਵਾਈ ਨਾਲ ਆਰਾਮ ਨਾਲ।
ਤੇ ਨੀਲੀ ਰਾਵੀ ਦਾ ਪੱਖ ਰੱਖਦੀ ਹੈ ਝੋਟੀ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਹੋ ਗਈ ਆ।
ਥਣ ਵੇਖਣ ਵਾਲੀ ਆ, ਟੌਰ ਨਾਲ ਥਣ ਪਾਸ ਕਰਕੇ ਖੜੇ ਹੋਈ।
ਠੀਕ ਜੀ, ਤੇ ਰੇਟ ਇਹਦਾ ਵੀਰ ਜੀ?
ਰੇਟ ਇਹ ਹਾਂ ਨਾ ਪੰਜਾਹ ਦੀ ਪਾਈ ਜਾਵਾਂਗੇ। ਪਹਿਲੀ ਗੱਲ ਜੇ ਵਿਕੀ ਦੇ ਵੇਚਾਂਗੇ, ਨਾ ਵਿਕੀ ਨੂੰ ਗਰਮੀ ਚੋਵਾਂਗੇ, ਸਾਰੀ ਗਰਮੀਆਂ ਦੁੱਧ ਨੇ ਦਸ ਕਿਲੋ ਦੇਈ ਜਾਣਾ।
ਹਾਂਜੀ, ਠੀਕ ਜੀ,
ਮੁੜ ਕੇ ਜੋ ਡੇਢ ਲੱਖ ਦੀ ਮੱਝ ਲਈ ਤੇ ਦਸ ਕਿਲੋ ਵਾਲੀ ਦੇ ਇਹਨੇ ਰਮਾਨਾ ਦੇਈ ਜਾਣਾ।
ਪੰਜਾਹ ਹਜ਼ਾਰ ਦੀ ਦੇਣੀ ਆ ਨਾ?
ਅੜਤਾਲੀ ਹਜ਼ਾਰ ਦੀ ਭਾਜੀ ਹਾਂ ਨਾ, ਸੰਤਾਲੀ ਦੀ ਦੇ ਦਾਂਗੇ।
ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਸੰਤਾਲੀ ਦੀ ਜਾਣ ਦੋ।
ਹਾਂਜੀ, ਅਰੇ ਇਹੋ ਫੋਨ ਲਾਵੇ ਸੰਤਾਲੀ ਹਜ਼ਾਰ, ਕੋਈ ਛਿਆਲੀ ਪੰਤਾਲੀ ਹਜ਼ਾਰ ਲਾਵੇ ਨਾ।
ਉਹਨੇ ਛਿਆਲੀ ਦੀ ਕਰ ਦਈਏ ਯਾਰ।
ਜਾਣ ਦੇ ਯਾਰ ਛਿਆਲੀ ਦੀ, ਛਿਆਲੀ ਹਜ਼ਾਰ ਦੀ ਭਾਜੀ ਮੱਝ ਦੇਣੀ ਹੈ ਬੇਸ਼ੱਕ, ਨਹੀਂ ਤੇ ਸਾਈਡ ਤੇ ਬੰਨ੍ਹਣੀ ਆਪਾਂ ਉੱਧਰ।
ਲਓ ਜੀ, ਛਿਆਲੀ ਹਜ਼ਾਰ ਦੀ ਹੋ ਗਈ ਜੇ। ਬਾਕੀ ਚਲੋ ਮੇਰਾ ਕਹਿਣਾ ਹੈ, ਕਹਿਣਾ ਨਹੀਂ ਚਾਹੀਦਾ ਉਦਾਂ, ਤੇ ਦੋ ਨੰਬਰ 'ਚ ਵੀ ਇੰਨੇ ਕੁ ਦੀ ਹੈਗੀ ਆ।
ਇਹ ਸੂਈ ਭਾਜੀ ਦੋ ਨੰਬਰ 'ਚ ਵਾਧੂ, ਦੋ ਨੰਬਰ ਦਾ ਮੁੱਲ ਲਵਾ ਲਿਆ ਕੋਈ ਚੈੱਕ ਮੇਰੇ ਘਰੋਂ ਲਿਆ ਕਰਾਵੇ, ਜੇ ਪੰਜਾਂ ਦੀ ਹੋਵੇ ਛਿਆਂ ਦੀ ਹੋਵੇ ਤਾਂ ਵੀ ਨਾ ਖੜੇ।
ਹੂੰ, ਵੱਧ ਵੀ ਉਹਦਾ ਉਹਦੀ ਸਾਈ ਪਈ ਆ ਵੀਰ ਜੀ।
ਉਹਦੀ ਸਾਈ ਪਈ ਆ, ਉਹਦੀ ਦਸ ਹਜ਼ਾਰ ਸਾਈ ਆਈ ਆ।
ਠੀਕ ਜੀ, ਹਾਂਜੀ,
ਉਹ ਮੇਰੇ ਵੀਰਾਂ ਨੇ ਅੱਜ ਲੈ ਨਹੀਂ ਆਇਆ, ਉਹਦੀ ਗੱਲ ਪੈਸੇ ਨਿਕਲੇ ਅੱਜ ਉਹਨਾਂ ਪੈਸੇ ਕਢਾ ਦੇ।
ਠੀਕ ਹੈ। ਤੇ ਹੋਰ ਕੋਈ ਬੇਨਤੀ ਵੀਰ ਜੀ?
ਹਾਂਜੀ, ਬਸ ਬਹੁਤ ਮਿਹਰਬਾਨੀ ਮੇਰਾ ਵੀਰ, ਆਪਣੀਆਂ ਚੋ ਚਵਾ ਕੇ ਪਾਸ ਕਰਕੇ ਆਪਣੀ ਸਭ ਕੁਝ ਖੜ ਦੋ।
ਹੋਰ ਕੋਈ ਬੇਨਤੀ? ਠੀਕ ਵੀਰ ਜੀ।